ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੀ ਗੱਡੀ ਲੈ ਕੇ ਆਏ ਹੈਗੇ, 2009 ਮਾਡਲ G4 okay ਗੱਡੀ ਆ। ਇਹ ਨਵੀਂ ਸ਼ੇਪ 'ਚ ਕਨਵਰਟ ਹੋਈ ਵੀ ਆ ਬਾਈ, ਬੰਦੇ ਨੇ ਸ਼ੌਂਕ ਨਾਲ ਤਿਆਰ ਕਰਾਈ ਆ, ਘਰੇ ਰੱਖੀ ਵੀ ਸੀਗੀ ਵੀਰ ਕੋਲੇ ਤੇ ਆਪਾਂ ਉਹ ਤੋਂ ਗੱਡੀ ਲਿਆਂਦੀ ਆ। ਠੀਕ ਆ, ਟਾਇਰਾਂ ਤੇ ਝਾਤ ਮਰਾ ਦੇ ਵਿੱਕੀ ਵੀਰੇ, ਟਾਇਰਾਂ ਦੀ ਹਾਲਤ 75 ਤੋਂ 80 ਪੈਸੇ ਆ, ਵੀਲ ਕੱਪ ਲੱਗੇ ਵੇ ਆ, ਪੂਰੀ ਸੋਹਣੀ ਗੱਡੀ ਆ। ਇੰਟੀਰੀਅਰ ਵਜੋਂ ਜੇ ਕਹੀਏ ਆਪਾਂ ਬਾਈ, ਬਹੁਤ ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਗਾ, ਸਪੀਕਰ ਗੱਡੀ ਦੇ ਵਿੱਚ ਬਹੁਤ ਸੋਹਣੇ ਲੱਗੇ ਵੇ ਆ। ਸੀਟ ਕਵਰ ਤੇ ਨਿਗਾਹ ਮਾਰੋ ਬਾਈ, ਤਾਂਬੇ ਕਲਰ ਦੇ ਸੀਟ ਕਵਰ ਆ, ਬਹੁਤ ਸੋਹਣੇ। ਸੋਫਾ ਸੀਟ ਵਾਲੀ ਗੱਡੀ ਹੈਗੀ, ਚਿੱਟਾ ਰੰਗ, G4 2009 model. ਤੇ ਪਾਸਿੰਗ ਬਾਈ, ਪਾਸਿੰਗ ਇਸ ਗੱਡੀ ਦੀ ਹੈਗੀ 12ਵੇਂ ਮਹੀਨੇ ਤੱਕਰ ਦੀ ਹੈਗੀ। ਪਾਸਿੰਗ ਜੋ ਵੀਰ ਲੈ ਕੇ ਜਾਊ ਉਹਨੂੰ ਕਰਾਉਣੀ ਪੈਣੀ ਹੈਗੀ, ਇਸ ਲਈ ਰੇਟ ਆਪਣਾ ਛੋਟਾ ਜਿਹਾ ਹੋਊਗਾ। ਤੇ ਪ੍ਰਦੀਪ ਵੀਰੇ, ਬੈਕ ਸਾਈਡ ਵੀ ਨਿਗਾਹ ਮਰਾ ਦਿਓ। ਗੱਡੀ ਸਾਰੇ ਪਾਸੋਂ ਸੀਲਡ ਆ ਬਾਈ, ਫੁੱਲ ਜ਼ਿੰਮੇਵਾਰੀ ਆਪਣੀ, ਫੁੱਲ ਗਾਰੰਟੀ ਹੁੰਦੀ ਆ, ਪੂਰੀ ਸੋਹਣੀ ਆ। ਸਾਰੇ ਬਾਈ ਪਿੱਲਰ ਤੇ ਨਿਗਾਹ ਮਰਾ ਦੀ, ਓਕੇ ਗੱਡੀ ਆ, ਹਾਲਤ ਬਹੁਤ ਸੋਹਣੀ ਹੈ, ਚਾਲ ਚਲਾਵਾ ਬਹੁਤ ਵਧੀਆ। ਇਸ ਗੱਡੀ ਦੀ ਬਾਈ ਸਰਵਿਸ ਹੁੰਦੀ ਆ, ਸਰਵਿਸ ਆਪਾਂ ਕਰਾ ਕੇ ਦੇਵਾਂਗੇ। ਤੇ ਹੋਰ ਵੀ ਜੋ ਗੱਡੀ ਦੇ ਵਿੱਚ ਮਾੜਾ ਮੋਟਾ ਕੰਮ ਖਰਚਾ ਹੁੰਦਾ ਉਹ ਵੀ ਆਪਾਂ ਕਰਵਾ ਕੇ ਦਿੰਨੇ ਆ ਬਾਈ, ਜ਼ਿਆਦਾ ਕੋਈ ਕੰਮ ਨਹੀਂ ਹੁੰਦਾ ਤੇ ਫੁੱਲ ਜ਼ਿੰਮੇਵਾਰੀ ਆਪਣੀ, ਓਕੇ ਗੱਡੀ ਹੈ। ਦੂਆ ਦਾ ਬਾਈ ਆਪਾਂ ਇੰਜਣ ਤੇ ਨਿਗਾਹ ਮਾਰਨੇ, ਪ੍ਰਦੀਪ ਵੀਰੇ ਇੱਧਰਲੇ ਟਾਇਰਾਂ ਤੇ ਵੀ ਨਿਗਾਹ ਮਾਰਾ ਦਿਓ। ਪੰਜੇ ਟਾਇਰ ਬਾਈ 75 ਤੋਂ 80 ਪੈਸੇ ਟਾਇਰਾਂ ਦੀ ਹਾਲਤ ਆ ਪੰਜਾਂ ਦੀ। ਨਾਨ ਐਕਸੀਡੈਂਟਲ ਗੱਡੀ ਆ, ਪੂਰੀ ਸੋਹਣੀ ਗੱਡੀ ਆ। ਇੰਜਣ ਤੇ ਨਿਗਾਹ ਮਰਾਉਣੀ ਆ ਬਾਈ। ਬੈਟਰੀ ਰਖਾਈ ਨੂੰ ਸਿਰਫ ਹੀ 3 ਮਹੀਨੇ ਹੋਏ ਆ ਬਾਈ, ਸਾਫ ਸੁਥਰੀ ਗੱਡੀ ਆ, ਓਕੇ ਆ ਜਮਾਂ ਬਿਲਕੁਲ। ਆਜੋ ਪ੍ਰਦੀਪ ਵੀਰੇ, ਇੰਜਣ ਤੇ ਨਿਗਾਹ ਮਰਾ ਦਈਏ। ਸੈਂਟਰ ਲੌਕਿੰਗ ਵਾਲੀ ਚਾਬੀ ਆ ਬਾਈ ਤੇ ਬੈਟਰੀ ਰਖਾਈ ਨੂੰ 3 ਮਹੀਨੇ ਹੋਇਆ ਸਿਰਫ। ਲਓ ਬਈ, ਸੀਲਡ ਆ ਗੱਡੀ ਮੂਹਰੋਂ ਸਾਰੀ, ਓਕੇ ਬਿਲਕੁਲ, ਫੁੱਲ ਜ਼ਿੰਮੇਵਾਰੀ ਆ। ਇੰਜਨ ਗੇਅਰ ਦੀ 6 ਮਹੀਨਿਆਂ ਦੀ ਆਪਣੀ ਗਰੰਟੀ ਹੈਗੀ। ਸਾਰੀ ਸੀਲਡ ਆ ਗੋਡੇ ਪਿੱਲਰਾਂ ਦੀ, ਕਿਤੋਂ ਲੱਗੀ ਵੱਜੀ ਨਹੀਂ ਗੀ। ਆਪਣੇ ਕੋਲੋਂ ਬਈ ਜਿਹੜਾ ਗੱਡੀ ਲੈ ਕੇ ਜਾਊਗਾ ਟੈਨਸ਼ਨ ਫਰੀ ਹੋ ਜਾਓ, ਲੱਗੀ ਵੱਜੀ ਗੱਡੀ ਨਾ ਤਾਂ ਲਿਆਉਣੀ ਆ ਤੇ ਨਾ ਹੀ ਆਪਾਂ ਵੀਡੀਓ ਕਰਨੀ ਹੈਗੀ। ਤੇ ਗੱਲ ਰਹੀ ਬਾਈ ਡਿਮਾਂਡ ਦੀ, ਤੇ ਡਿਮਾਂਡ ਕੀ ਬਾਈ, ਆਪਣਾ ਰੇਟ ਛੋਟਾ ਹੀ ਹੁੰਦਾ, ਛੱਡਣ ਵਾਲਾ ਰੇਟ ਹੀ ਹੁੰਦਾ ਹੈਗਾ। 2,45,000 ਰੁਪਏ ਦੀ ਗੱਡੀ ਆਪਾਂ ਛੱਡ ਦੇਣੀ ਆ। 2009 ਮਾਡਲ, 12ਵੇਂ ਮਹੀਨੇ ਤੱਕ ਦੀ ਪਾਸਿੰਗ ਪਈ ਆ, ਹਜੇ 3 ਮਹੀਨੇ ਦੀ ਪਾਸਿੰਗ ਪਈ ਆ ਬਾਈ। ਠੀਕ ਆ, ਸੰਪਰਕ ਕਰ ਲਿਓ ਬਾਈ, ਛੋਟਾ ਰੇਟ ਹੈਗਾ, ਇਹ ਛੱਡਣ ਵਾਲਾ ਰੇਟ ਹੀ ਆ ਮੇਰਾ ਵੀਰ, ਬਾਹਲੀ ਵਾਧ ਘੱਟ ਨਾ ਕਰਿਆ ਕਰੋ। ਠੀਕ ਆ, ਸੰਪਰਕ ਕਰ ਲਿਓ, ਧੰਨਵਾਦ ਜੀ।